ਸਰ, ਇਹ ਪਟੀਸ਼ਨ ਕਿਸ ਸੰਬੰਧ ਚ ਦਾਇਰ ਕਰੀ ਹੈ ਤੁਸੀਂ?
ਪੰਜਾਬ ਸਰਕਾਰ ਤੇ ਸਟੇਟ ਇਲੈਕਸ਼ਨ ਕਮਿਸ਼ਨ ਮਿਲੀ ਭੁਗਤ ਕਰਕੇ ਜਾਣਬੁੱਝ ਕੇ ਜੋ ਪੰਜ ਕਾਰਪੋਰੇਸ਼ਨਾਂ ਅਤੇ 39 ਨਗਰ ਕੌਂਸਲ ਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਹਲੇ ਪੈਂਡਿੰਗ ਨੇ, ਇਹਨਾਂ ਦੇ ਵਿੱਚ ਪਿਛਲੇ 1 ਸਾਲ ਤੋਂ ਲੈ ਕੇ ਲਗਭਗ 4 ਸਾਲ ਤੱਕ ਦੀਆਂ ਐਸੀਆਂ ਨਗਰ ਕੌਂਸਲਾਂ ਨੇ ਜਿਨ੍ਹਾਂ ਦੇ ਵਿੱਚ ਇਲੈਕਸ਼ਨ ਨਹੀਂ ਹੋਏ। ਬਾਰ-ਬਾਰ ਲੋਕਲ ਬਾਡੀ ਸਰਕਾਰ ਨੂੰ ਕਹਿਣ ਦੇ, ਪੰਜਾਬ ਸਰਕਾਰ ਨੂੰ ਕਹਿਣ ਦੇ ਬਾਵਜੂਦ ਇਹ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ, ਜਦਕਿ ਪੰਜਾਬ ਸਰਕਾਰ ਨੇ ਅਗਸਤ ਮਹੀਨੇ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਇਲੈਕਸ਼ਨ ਕਰਾਉਣ ਲਈ ਤਿਆਰ ਹਾਂ, ਪਰੰਤੂ ਉਹ ਇੱਕ ਦਿਖਾਵਾ ਸੀ, ਜਦਕਿ ਅੰਦਰੋਂ ਮਿਲੇ ਹੋਏ ਸੀਗੇ ਤੇ ਹੁਣ ਤੱਕ ਜਿਹੜੇ ਹੈਗੇ ਇਲੈਕਸ਼ਨ ਨਹੀਂ ਕਰਵਾਏ ਗਏ। ਬਾਰ-ਬਾਰ ਪੱਤਰ ਪਾਉਣ ਦੇ ਬਾਵਜੂਦ ਜਦੋਂ ਸਾਡੀ ਕਿਸੇ ਵੀ ਗੱਲ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਅਸੀਂ ਮਜਬੂਰ ਹੋ ਕੇ, ਕਿਉਂਕਿ ਪਬਲਿਕ ਦੇ ਕਈ ਐਸੇ ਅਧੂਰੇ ਕੰਮ ਪਏ ਨੇ ਜਿਹੜੇ ਹਾਊਸ ਦੇ ਵਿੱਚ ਹੀ ਪਾਸ ਹੋ ਕੇ ਲਾਗੂ ਹੋ ਸਕਦੇ ਨੇ, ਇਸ ਲਈ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਸਿਵਲ ਪਟੀਸ਼ਨ ਦਾਇਰ ਕੀਤੀ ਹੈ, ਜਿਸ ਦੀ ਸੁਣਵਾਈ ਕੱਲ੍ਹ ਨੂੰ ਹੈ।
ਨਗਰ ਕੌਂਸਲ ਰਾਮਪੁਰਾ ਫੂਲ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਲਗਭਗ 46 ਮਹੀਨੇ ਹੋ ਗਏ ਜੀ, 3 ਸਾਲ 10 ਮਹੀਨੇ ਹੋ ਗਏ ਇਹਨਾਂ ਦੇ ਜਿਹੜੇ ਇਲੈਕਸ਼ਨ ਨਹੀਂ ਹੋਏ।
ਵਿੱਚ ਦੀ ਤੁਹਾਡੀ ਸਰਕਾਰ ਵੀ ਆਈ ਸੀ ਕਾਂਗਰਸ ਦੀ, ਉਸ ਟਾਈਮ ਕਿਉਂ ਨਹੀਂ ਕਰਵਾਈ ਗਈ?
ਉਸ ਟਾਈਮ ਜਿਹੜੀ ਨਗਰ ਕੌਂਸਲ ਰਾਮਪੁਰਾ ਫੂਲ ਸੀ, ਉਸ ਨੂੰ ਨਗਰ ਕੌਂਸਲ ਰਾਮਪੁਰਾ ਫੂਲ ਤੇ ਨਗਰ ਪੰਚਾਇਤ ਫੂਲ ਟਾਊਨ ਬਣਾਉਣ ਦੀ ਪ੍ਰਪੋਜ਼ਲ ਚੱਲ ਰਹੀ ਸੀਗੀ, ਜੋ ਕਿ ਫਾਈਲ ਥੱਲੇ ਤੋਂ ਲੈ ਕੇ ਉੱਪਰ ਤੱਕ ਮਾਨਯੋਗ ਮੁੱਖ ਮੰਤਰੀ ਦਫ਼ਤਰ 'ਚ ਪਹੁੰਚ ਗਈ ਸੀ। ਪਰੰਤੂ ਫੂਲ ਦੇ ਕਈ ਲੋਕ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਸੀ ਕਿ ਸਾਡੇ ਫੂਲ ਟਾਊਨ ਦੇ ਵਿੱਚ ਕਈ ਬਾਈਪਾਸ ਨਿਕਲਣੇ ਨੇ, ਜਿਸ ਕਰਕੇ ਸਾਨੂੰ ਜਿਹੜੇ ਫਿਰ ਜੇ ਨਗਰ ਪੰਚਾਇਤ ਬਣਾ ਦਿੱਤੀ ਗਈ ਤਾਂ ਪੈਸੇ ਘੱਟ ਮਿਲਣਗੇ, ਵੀ ਇਸ ਲਈ ਸਾਡੀ ਜਿਹੜੀ ਨਗਰ ਕੌਂਸਲ ਹੀ ਰੱਖੀ ਜਾਵੇ। ਤਾਂ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਉਹ ਇਸ ਨੂੰ ਐਜ਼ it ਰੱਖਤਾ ਸੀਗਾ, ਜਿਸ ਕਰਕੇ ਉਦੋਂ ਇਲੈਕਸ਼ਨ ਨਹੀਂ ਹੋ ਸਕੇ ਸੀ ਤੇ ਲਗਭਗ 2 ਸਾਲ ਦੇ ਕਰੀਬ ਇਸ ਸਰਕਾਰ ਨੂੰ ਆਈ ਨੂੰ ਹੋ ਗਏ, ਇਹਨਾਂ ਵੱਲੋਂ ਵੀ ਜਿਹੜੇ ਹੈਗੇ ਹਾਲੇ ਤੱਕ ਇਲੈਕਸ਼ਨ ਨਹੀਂ ਕਰਵਾਏ ਗਏ।
ਜਿਹੜੀ ਤੁਸੀਂ ਰਿਟ ਪਾ ਰਹੇ ਹੋ, ਇਹ ਤੁਹਾਡੇ ਇਕੱਲਿਆਂ ਵੱਲੋਂ ਆ ਜਾਂ ਕੋਈ ਹੋਰ ਵੀ?
ਮੇਰੇ ਵੱਲੋਂ ਤੇ ਇੱਕ ਮੇਰੇ ਦੋਸਤ ਵੱਲੋਂ ਸਾਂਝੇ ਤੌਰ ਤੇ, ਨਿੱਜੀ ਤੌਰ ਤੇ ਪਾਈ ਗਈ ਹੈ, ਕਿਉਂਕਿ ਸਾਨੂੰ ਪਤਾ ਹੈ ਵੀ ਪਬਲਿਕ ਦੀਆਂ ਕਾਫੀ ਸਮੱਸਿਆਵਾਂ ਪੈਂਡਿੰਗ ਖੜੀਆਂ, ਵਿਕਾਸ ਰੁਕਿਆ ਹੋਇਆ ਹੈ। ਉਸ ਸਾਰੇ ਕੰਮ ਨੂੰ ਤੇਜ਼ੀ ਦੇਣ ਦੇ ਲਈ ਜਿਹੜੀ ਹੈਗੀ ਹੈ ਸਿਵਲ ਰਿਟ ਪਟੀਸ਼ਨ ਪਾਈ ਗਈ ਹੈ।
ਇਹ ਜਿਹੜੇ ਐਮਸੀ ਦੇ ਇਲੈਕਸ਼ਨ ਆ ਜਾਏ, ਇਹਦੇ ਕਰਕੇ ਕੀ ਕੁਝ ਪ੍ਰਭਾਵਿਤ ਹੋ ਰਿਹਾ?
ਸਾਰਾ ਕੁਝ ਹੀ ਪ੍ਰਭਾਵਿਤ ਹੋ ਰਿਹਾ ਹੈ। ਕਿਤੇ ਜਿਹੜੇ ਸਾਰੇ ਮੁਹੱਲਾ ਨਿਵਾਸੀ ਹੈ, ਸ਼ਹਿਰ ਨਿਵਾਸੀ ਹੈ, ਸ਼ਹਿਰ ਦਾ ਵਾਰਡ ਦਾ ਕੋਈ ਵੀ ਕੰਮ ਹੁੰਦਾ ਹੈ, ਗਲੀ ਮੁਹੱਲੇ ਦਾ, ਨਾਲੀ ਦਾ, ਸਫਾਈ ਦਾ, ਸਟਰੀਟ ਲਾਈਟ ਦਾ, ਕੋਈ ਰਿਪੇਅਰ ਦਾ ਤੇ ਹੋਰ ਵੀ ਕੋਈ ਨਕਸ਼ਾ ਪਾਸ ਕਰਾਉਣਾ, ਕੋਈ ਪ੍ਰਾਪਰਟੀ ਟੈਕਸ ਭਰਾਉਣਾ, ਕੋਈ ਨਾਂ ਬਕਾਇਦਾ ਸਰਟੀਫਿਕੇਟ ਲੈਣਾ, ਕੋਈ ਜਨਮ ਮੌਤ ਦਾ ਸਰਟੀਫਿਕੇਟ ਲੈਣਾ, ਤੇ ਦਫ਼ਤਰਾਂ ਦੇ ਵਿੱਚ ਅੱਜ ਕੱਲ੍ਹ ਕੋਈ ਪੁੱਛਦਾ ਕੋਈ ਨਹੀਂ। ਕਿੱਥੇ ਅਗਲਾ ਐਮਸੀ ਨੂੰ ਕਹਿੰਦਾ ਸੀਗਾ, ਐਮਸੀ ਦਾ ਫਿਰ ਦਫ਼ਤਰ ਆਉਣਾ ਜਾਣਾ ਲੱਗੇ ਰਹਿੰਦਾ, ਉਹ ਤੁਰੰਤ ਕਰਵਾ ਕੇ ਲਿਆ ਦਿੰਦਾ ਸੀਗਾ। ਲੋਕਾਂ ਨੂੰ ਵੀ ਰਾਹਤ ਸੀਗੀ।
ਤੁਹਾਨੂੰ ਕੀ ਲੱਗਦਾ, ਸਰਕਾਰ ਕਿਉਂ ਨਹੀਂ ਕਰਵਾ ਰਹੀ?
ਸਰਕਾਰ ਕੋਲ ਜੋ ਸੀਆਈਡੀ ਦੀਆਂ ਰਿਪੋਰਟਾਂ ਨੇ, ਕਿਉਂਕਿ ਜਿੱਦੇ ਦੀ ਇਹ ਸਰਕਾਰ ਸੱਤਾ ਦੇ ਵਿੱਚ ਆਈ ਹੈ, ਇਹਨਾਂ ਦੀ ਕੋਈ ਜਿਹੜੀ ਕਾਰਗੁਜ਼ਾਰੀ ਹੈ ਬਾਹਲੀ ਵਧੀਆ ਨਹੀਂ। ਸਾਰੀਆਂ ਸੀਆਈਡੀ ਦੀਆਂ ਰਿਪੋਰਟਾਂ ਨਿਲ ਜਾ ਰਹੀਆਂ ਆ। ਪਿੱਛੇ ਵਿਧਾਨ ਸਭਾ ਇਲੈਕਸ਼ਨ ਹੋਏ ਸੀ, ਆਪਾਂ ਦੇਖੀ ਵੀ ਕਿੰਨੇ ਜਿਹੜੇ ਹੈਗੇ ਇਸ ਸਰਕਾਰ ਦੇ ਮਾੜੇ ਨਤੀਜੇ ਇਸ ਪਾਰਟੀ ਦੇ ਆਏ ਸੀਗੇ, ਨੋਟਾ ਨਾਲੋਂ ਵੀ ਘੱਟ ਵੋਟਾਂ ਪਈਆਂ ਸੀ।
ਜਿਹੜਾ ਤੁਹਾਡਾ ਕੇਸ ਹੈ, ਤੁਸੀਂ ਆਪ ਲੜੋਗੇ ਜਾਂ ਵਕੀਲ?
ਨਹੀਂ, ਨਿੱਜੀ ਤੌਰ ਤੇ ਆਪ ਹੀ ਕੇਸ ਬਣਾ ਕੇ ਦਾਇਰ ਕੀਤਾ, ਤਿਆਰ ਕੀਤਾ ਔਰ ਇਸ ਦੀ ਬਹਿਸ ਮੈਂ ਆਪ ਤੇ ਮੇਰਾ ਦੋਸਤ ਅਨਿਲ ਜੋਨੀ, ਸਾਬਕਾ ਮੀਤ ਪ੍ਰਧਾਨ ਨਗਰ ਕੌਂਸਲ ਰਾਮਪੁਰਾ, ਅਸੀਂ ਦੋਨੇ ਸਾਂਝੇ ਤੌਰ ਤੇ ਹੀ ਲੜਾਂਗੇ।
ਤੇ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਨੇ, ਉਹ ਕਿਸੇ ਪਾਰਟੀ ਕੰਨੀ ਲੜੋਗੇ ਜਾਂ?
ਅਸੀਂ ਆਜ਼ਾਦ ਤੌਰ ਤੇ ਲੜਾਂਗੇ ਜੀ।